ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਕਰਦੇ ਹਾਂ ਅਸੀਂ ਤੁਹਾਡਾ Solanky family vlog channel ਦੇ ਵਿੱਚ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਪਰਮਾਤਮਾ ਤੁਹਾਡੇ ਤੇ ਮਿਹਰ ਭਰਿਆ ਹੱਥ ਬਣਾ ਕੇ ਰੱਖੇ। ਅਸੀਂ ਸਾਰੇ ਠੀਕ ਠਾਕ ਹਾਂ। ਸੱਚੇ ਪਾਤਸ਼ਾਹ ਵਾਹਿਗੁਰੂ ਦੀ ਬਹੁਤ ਕਿਰਪਾ ਹੈ, ਗੁਰਬਾਣੀ ਦੇ ਨਾਲ ਜੁੜੇ ਹਾਂ। ਸੱਚੇ ਪਾਤਸ਼ਾਹ ਵਾਹਿਗੁਰੂ ਨੇ, ਗੁਰੂ ਮਹਾਰਾਜ ਨੇ ਆਪਣੇ ਚਰਨਾਂ ਦੇ ਨਾਲ ਜੋੜ ਕੇ ਰੱਖਿਆ। ਤਾਂ ਵਾਹਿਗੁਰੂ ਜੀ, ਅੱਜ ਦੇ ਥੰਬਨੇਲ ਤੋਂ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਹੈ ਕਿ ਆਪਾਂ ਅੱਜ ਕਿਸ ਟੌਪਿਕ ਬਾਰੇ ਵੀਡੀਓ ਲੈ ਕੇ ਆਏ ਹਾਂ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਵਾਹਿਗੁਰੂ ਜੀ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਤਾਂ ਜੋ ਮੋਟੀਵੇਸ਼ਨ ਮਿਲਦੀ ਰਹੇ। ਤਾਂ ਵਾਹਿਗੁਰੂ ਜੀ, ਟਾਈਮ ਵੇਸਟ ਕੀਤੇ ਬਿਨਾਂ ਆਪਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਤਾਂ ਅੱਜ ਦਾ ਟੌਪਿਕ ਸੀਗਾ ਵਾਹਿਗੁਰੂ ਜੀ, ਜੇਕਰ ਤੁਹਾਡੀ ਕੋਈ ਅਰਦਾਸ ਬਹੁਤ ਟਾਈਮ ਤੋਂ ਪੂਰੀ ਨਹੀਂ ਹੋ ਰਹੀ, ਤੁਸੀਂ ਬਹੁਤ ਅਰਦਾਸਾਂ ਕਰ ਚੁੱਕੇ ਹੋ, ਤੁਸੀਂ ਅਰਦਾਸਾਂ ਕਰਕੇ ਥੱਕ ਚੁੱਕੇ ਹੋ, ਤਾਂ ਵਾਹਿਗੁਰੂ ਜੀ ਇਸ ਤਰ੍ਹਾਂ ਤੁਸੀਂ ਆਪਣੀ ਅਰਦਾਸ ਕਰੋ ਜਾਂ ਇਸ ਪਾਠ ਨੂੰ ਕਰਨ ਦੇ ਨਾਲ ਤੁਹਾਡੀ ਅਰਦਾਸ ਪੂਰੀ ਹੋ ਸਕਦੀ ਹੈ। ਤਾਂ ਵਾਹਿਗੁਰੂ ਜੀ, ਆਪਾਂ ਇਸ ਟੌਪਿਕ ਬਾਰੇ ਅੱਜ ਗਿਆਨ ਚਰਚਾ ਕਰਾਂਗੇ, ਵਿਚਾਰ ਕਰਾਂਗੇ। ਵਾਹਿਗੁਰੂ ਜੀ, ਜਿਸ ਤਰ੍ਹਾਂ ਸੰਗਤਾਂ ਕਹਿੰਦੀਆਂ ਨੇ ਕਿ ਅਸੀਂ ਨਿਤਨੇਮ ਵੀ ਕਰਦੇ ਹਾਂ, ਅਸੀਂ ਗੁਰੂ ਘਰ ਵੀ ਜਾਂਦੇ ਹਾਂ, ਤੇ ਪਰ ਸਾਡੀ ਅਰਦਾਸ ਪੂਰੀ ਨਹੀਂ ਹੁੰਦੀ। ਤੇ ਵਾਹਿਗੁਰੂ ਜੀ, ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਕਿ ਕੁਛ ਆਪਣੇ ਕਰਮਾਂ ਦੀ ਖੇਡ ਹੁੰਦੀ ਹੈ, ਕੁਛ ਆਪਣੇ ਕਰਮ ਹੁੰਦੇ ਹੈ, ਜਿਹਦੇ ਕਰਕੇ ਆਪਾਂ ਨੂੰ ਥੋੜ੍ਹਾ ਟਾਈਮ ਲੱਗ ਸਕਦਾ ਗਾ। ਇਹ ਨਾ ਦੇਖਿਆ ਕਰੋ ਕਿ ਜਿਹੜਾ ਮੇਰਾ ਨਾਲ ਵਾਲਾ ਕੋਈ ਦੋਸਤ ਗਿਆ ਸੀ, ਉਹਨੇ ਇੱਕ ਚੁਪਹਿਰਾ ਕੱਟਿਆ, ਜਾਂ ਕਈਆਂ ਦਾ ਤਾਂ ਇਸ ਤਰ੍ਹਾਂ ਹੁੰਦਾ ਕਿ ਉਹ ਘਰੇ ਬੈਠੇ ਹੀ ਚੁਪਹਿਰੇ ਸੁੱਖ ਲੈਣ ਤਾਂ ਉਹਨਾਂ ਦੀ ਅਰਦਾਸ ਪੂਰੀ ਹੋ ਜਾਂਦੀ। ਵਾਹਿਗੁਰੂ ਜੀ, ਉਹਨਾਂ ਦੇ ਆਪਣੇ ਕਰਮ ਹੁੰਦੇ, ਆਪਣੇ ਆਪਣੇ ਕਰਮ ਹੈ। ਤਾਂ ਪਹਿਲੀ ਗੱਲ ਤਾਂ ਕਰਮਾਂ ਦੀ ਖੇਡ ਹੁੰਦੀ ਹੈ, ਤੇ ਪਰ ਇਹ ਨਹੀਂ ਹੁੰਦਾ ਕਿ ਜੇਕਰ ਆਪਾਂ ਗੁਰੂ ਰਾਮਦਾਸ ਜੀ ਦੇ ਘਰ ਜਾ ਕੇ ਅਰਦਾਸ ਕਰੀਏ ਤੇ ਅੰਤਰ ਧਿਆਨ ਜਾ ਕੇ ਅਰਦਾਸ ਕਰੀਏ, ਤਾਂ ਇਹ ਨਹੀਂ ਹੁੰਦਾ ਕਿ ਆਪਣੀ ਜਿਹੜੀ ਅਰਦਾਸ ਨਾ ਪੂਰੀ ਹੋਵੇ। ਤਾਂ ਵਾਹਿਗੁਰੂ ਜੀ, ਫਲ ਆਪਾਂ ਨੂੰ ਜ਼ਰੂਰ ਮਿਲਦਾ ਗਾ। ਅਗਲੀ ਗਲਤੀ ਆਪਾਂ ਇਹ ਕਰਦੇ ਹਾਂ ਕਿ ਆਪਣੇ ਵਿੱਚ ਸ਼ਰਧਾ ਭਾਵਨਾ ਨਹੀਂ ਹੁੰਦੀ, ਆਪਾਂ ਵਿਸ਼ਵਾਸ ਨਹੀਂ ਰੱਖਦੇ। ਆਪਾਂ ਅਰਦਾਸ ਕਰਨ ਲੱਗਿਆਂ ਇਹੀ ਕਹਿੰਦੇ ਕਿ ਸੱਚੇ ਪਾਤਸ਼ਾਹ ਵਾਹਿਗੁਰੂ, ਆਪ ਜੀ ਅੱਗੇ ਅਰਦਾਸ ਹੈ ਕਿ ਸਾਡੀ ਆਹ ਮਨੋਕਾਮਨਾ ਪੂਰੀ ਹੋ ਜਾਵੇ। ਫਿਰ ਆਪਾਂ ਮਨ ਦੇ ਵਿੱਚ ਸੋਚਦੇ, ਜੇਕਰ ਪੂਰੀ ਹੋਊਗੀ ਤਾਂ ਠੀਕ ਹੈ, ਨਹੀਂ ਤਾਂ ਮੈਂ ਫਲਾਨੇ ਦਿਨ ਮੰਗਲਵਾਰ ਫਲਾਨੇ ਸਿਆਣੇ ਕੋਲ ਜਾਊਂਗਾ, ਜਾਂ ਮੈਂ ਆਹ ਜੋਤ ਕਰੂੰਗਾ, ਜਾਂ ਕੁਛ ਵੀ ਹੈ, ਠੀਕ ਹੈ।
ਤਾਂ ਇਸ ਤਰ੍ਹਾਂ ਦੀ ਵਾਹਿਗੁਰੂ ਜੀ ਅਰਦਾਸ ਨਹੀਂ ਕਰਨੀ ਗੀ। ਅਰਦਾਸ ਆਪਾਂ ਇਸ ਤਰ੍ਹਾਂ ਕਰਨੀ ਹੈ ਕਿ ਗੁਰੂ ਮਹਾਰਾਜ ਜੀ, ਅਸੀਂ ਤੁਹਾਡੇ ਬੱਚੇ ਹਾਂ, ਅਸੀਂ ਤੁਹਾਡੇ ਦਰ ਤੇ ਆਏ ਹਾਂ ਤੇ ਤੁਸੀਂ ਤੁਹਾਡੇ ਪਿਤਾ ਜੀ ਹੋ ਤੇ ਅਸੀਂ ਤੁਹਾਡੇ ਕੋਲੋਂ ਹੀ ਮੰਗਣਾ ਹੈ। ਤੇ ਬੱਚਿਆਂ ਦੀ ਜਿਹੜੀ ਟੈਨਸ਼ਨ ਹੁੰਦੀ ਹੈ, ਜਿਹੜਾ ਬੱਚਿਆਂ ਦਾ ਕੰਮਕਾਰ ਕਾਜ ਕਰਨਾ ਹੁੰਦਾ, ਤਾਂ ਉਹ ਇੱਕ ਗੁਰੂ ਪਿਤਾ ਨੇ ਹੀ ਕਰਨਾ ਹੁੰਦਾ, ਉਸਦੇ ਬਾਪੂ ਨੇ ਹੀ ਕਰਨਾ ਹੁੰਦਾ। ਤਾਂ ਵਾਹਿਗੁਰੂ ਜੀ ਆਪ ਸਭ ਨੇ ਹੀ, ਆਪ ਨੇ ਹੀ ਕਰਨਾ ਹੈ ਔਰ ਆਪ ਤੇ ਹੀ ਸਾਨੂੰ ਵਿਸ਼ਵਾਸ ਹੈ। ਇਸ ਤਰ੍ਹਾਂ ਦੀ ਆਪਾਂ ਅਰਦਾਸ ਕਰਨੀ ਹੈ। ਤਾਂ ਹੁਣ ਆਪਾਂ ਗੱਲਬਾਤ ਕਰਦੇ ਹਾਂ ਕਿ ਆਪਾਂ ਕਿਹੜਾ ਪਾਠ ਕਰੀਏ ਤੇ ਕਿਸ ਤਰੀਕੇ ਨਾਲ ਕਰੀਏ ਕਿ ਆਪਣੀ ਅਰਦਾਸ ਪੂਰੀ ਹੋ ਸਕੇ। ਤਾਂ ਵਾਹਿਗੁਰੂ ਜੀ, ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ ਹੈ, ਘਰ ਦੇ ਵਿੱਚ ਸਾਫ਼ ਸਫਾਈ ਕਰ ਲੈਣੀ ਹੈ, ਜਿੱਥੇ ਤੁਸੀਂ ਆਸਣ ਲਾ ਕੇ ਪਾਠ ਕਰਨਾ। ਤਾਂ ਵਾਹਿਗੁਰੂ ਜੀ, ਸਭ ਤੋਂ ਪਹਿਲਾਂ ਤੁਸੀਂ ਕੇਸੀ ਇਸ਼ਨਾਨ ਕਰਨਾ ਗਾ, ਸੁੱਚੇ ਵਸਤਰ ਪਾਉਣੇਗੇ, ਸੁੱਚੇ ਵਸਤਰ ਪਾ ਕੇ ਤੇ ਸੁੱਚੇ ਭਾਂਡੇ ਲੈ ਕੇ, ਜਿਹੜੇ ਵੀ ਭੈਣ ਭਰਾ ਘਰ ਦੇ ਵਿੱਚ ਦੇਗ ਬਣਾਉਂਦੇ ਉਹਨਾਂ ਦੇ ਸੁੱਚੇ ਭਾਂਡੇ ਪਏ ਹੁੰਦੇ ਹੈ, ਤੇ ਜਿਨ੍ਹਾਂ ਭੈਣ ਭਰਾਵਾਂ ਕੋਲ ਭਾਂਡੇ ਸੁੱਚੇ ਬਰਤਨ ਜਿਹੜੇ ਨਹੀਂ ਹੈਗੇ ਗੇ, ਤਾਂ ਵਾਹਿਗੁਰੂ ਜੀ ਦੇਗ ਬਣਾਉਣ ਦੇ ਲਈ, ਦੇਗ ਸਜਾਉਣ ਦੇ ਲਈ ਬਰਤਨ ਤੁਸੀਂ ਲੈ ਲਓ, ਕੋਈ ਜ਼ਿਆਦਾ ਮਹਿੰਗੇ ਨਹੀਂ ਆਉਂਦੇ ਗੇ। ਤੇ ਇੱਕ ਛੋਟੀ ਜਿਹੀ ਕੜਾਹੀ ਲੈ ਲਓ, ਆਮ 200 ਦੀ ਆ ਜਾਂਦੀ ਹੈ। ਵਾਹਿਗੁਰੂ ਜੀ, ਜ਼ਿਆਦਾ ਕੋਈ ਮਹਿੰਗਾ ਸਰਕਲ ਨਹੀਂ, 500 ਤੱਕ ਸਾਰਾ ਕੁਛ ਆ ਜਾਊਗਾ। ਤਾਂ ਵਾਹਿਗੁਰੂ ਜੀ, ਤੁਸੀਂ ਉਹ ਸੁੱਚੇ ਬਰਤਨ ਲੈਣੇ ਆ, ਕਿਉਂਕਿ ਆਪਾਂ ਦੂਜੇ ਬਰਤਨਾਂ ਦੇ ਵਿੱਚ ਕੁਛ ਵੀ ਆਪਾਂ ਬਣਾ ਲੈਂਦੇ ਹਾਂ ਤੇ ਕਿਸੇ ਤਰ੍ਹਾਂ ਦੇ ਵੀ ਆਪਣੇ ਜੂਠੇ ਮੁੱਠੇ ਹੱਥ ਲੱਗੇ ਹੁੰਦੇ ਆ। ਤਾਂ ਵਾਹਿਗੁਰੂ ਜੀ, ਕੇਸੀ ਇਸ਼ਨਾਨ ਕਰਕੇ ਸੁੱਚੇ ਬਰਤਨ ਤੁਸੀਂ ਲੈ ਕੇ ਤੇ ਤੁਸੀਂ ਬੜੀ ਪਵਿੱਤਰਤਾ ਦੇ ਨਾਲ, ਬੜੀ ਬੜੀ ਮਰਿਆਦਾ ਦੇ ਨਾਲ ਤੁਸੀਂ ਵਾਹਿਗੁਰੂ ਜੀ ਦੇਗ ਸਜਾਉਣੀ ਹੈ, ਦੇਗ ਬਣਾਉਣੀ ਹੈ। ਦੇਗ ਬਣਾਉਣ ਲੱਗਿਆਂ ਵਾਹਿਗੁਰੂ ਜੀ ਤੁਸੀਂ ਮੂਲ ਮੰਤਰ ਦਾ ਜਾਪ ਕਰ ਸਕਦੇ ਹੋ। ਜੇਕਰ ਤੁਹਾਨੂੰ ਜਪਜੀ ਸਾਹਿਬ ਕੰਠ ਹੈ ਤਾਂ ਵਾਹਿਗੁਰੂ ਜੀ ਤੁਸੀਂ ਜਪਜੀ ਸਾਹਿਬ ਕਰ ਸਕਦੇ ਹੋ। ਜੇਕਰ ਤੁਹਾਨੂੰ ਜਪਜੀ ਸਾਹਿਬ ਵੀ ਕੰਠ ਨਹੀਂ, ਤੁਸੀਂ ਮੂਲ ਮੰਤਰ ਦਾ ਪਾਠ ਵੀ ਨਹੀਂ ਕਰਨਾ ਚਾਹੁੰਦੇ, ਤਾਂ ਵਾਹਿਗੁਰੂ ਜੀ ਤੁਸੀਂ ਕੋਲ ਫੋਨ ਤੇ ਤੁਸੀਂ ਜਪਜੀ ਸਾਹਿਬ ਦਾ ਪਾਠ ਲਾ ਸਕਦੇ ਹੋ। ਤਾਂ ਉਸ ਤਰ੍ਹਾਂ ਤੁਸੀਂ ਦੇਗ ਨੂੰ ਬੜੀ ਸ਼ਰਧਾ ਭਾਵਨਾ ਨਾਲ ਦੇਗ ਨੂੰ ਸਜਾਉਣਾ ਹੈ। ਉਸ ਤੋਂ ਬਾਅਦ ਵਾਹਿਗੁਰੂ ਜੀ ਤੁਸੀਂ ਜਿਹੜੀ ਆਪਣੀ ਥਾਂ ਘਰ ਦੇ ਵਿੱਚ ਚੁਣੀ ਹੈ, ਤੁਹਾਡੀ ਜਿਹੜੀ ਜਗ੍ਹਾ ਬਿਲਕੁਲ ਸਾਫ਼ ਸੁਥਰੀ ਹੋਣੀ ਚਾਹੀਦੀ, ਕੋਲ ਜੋੜਾ, ਕੋਲ ਕਿਸੇ ਇਸ ਤਰ੍ਹਾਂ ਦੀ ਮਾੜੀ ਵਸਤੂ ਨਹੀਂ ਪਈ ਹੋਣੀ ਚਾਹੀਦੀ ਗੀ। ਤਾਂ ਵਾਹਿਗੁਰੂ ਜੀ ਉੱਥੇ ਤੁਸੀਂ ਥੱਲੇ ਆਸਣ ਲਾਉਣਾ ਹੈਗਾ। ਉੱਥੇ ਤੁਸੀਂ ਵਾਹਿਗੁਰੂ ਜੀ ਦੋ ਆਸਣ ਲਾਉਣੇ ਹੈ ਆਹਮੋ ਸਾਹਮਣੇ। ਇੱਕ ਆਸਣ ਤੁਸੀਂ ਆਪ ਦਾ ਲਾ ਦੇਣਾ ਹੈ ਤੇ ਇੱਕ ਆਸਣ ਤੁਸੀਂ ਬਿਲਕੁਲ ਉਹਦੇ ਓਪੋਜਿਟ ਬਿਲਕੁਲ ਸਾਹਮਣੇ ਲਾਉਣਾ ਹੈ। ਜੋ ਤੁਸੀਂ ਆਸਣ ਵਾਹਿਗੁਰੂ ਜੀ ਸਾਹਮਣੇ ਲਾਉਣਾ ਹੈ, ਉਹ ਤੁਸੀਂ ਗੁਰੂ ਦਾ ਆਸਣ ਲਾਉਣਾ ਹੈਗਾ ਤੇ ਉਹ ਗੁਰੂ ਦਾ ਆਸਣ ਤੁਹਾਡੇ ਆਸਣ ਤੋਂ ਉੱਚਾ ਹੋਣਾ ਚਾਹੀਦਾ, ਕਿਉਂਕਿ ਵਾਹਿਗੁਰੂ ਜੀ ਆਪਾਂ ਗੁਰੂ ਦੀ ਬਰਾਬਰੀ ਨਹੀਂ ਕਰ ਸਕਦੇ, ਆਪਾਂ ਗੁਰੂ ਸਾਹਿਬ ਦੇ ਬਰਾਬਰ, ਮਹਾਰਾਜ ਦੇ ਬਰਾਬਰ ਆਪਾਂ ਨਹੀਂ ਬੈਠ ਸਕਦੇ। ਤਾਂ ਵਾਹਿਗੁਰੂ ਜੀ ਗੁਰੂ ਦਾ ਆਸਣ ਜਿਹੜਾ ਹੈ ਉਹ ਉੱਚਾ ਲਾਉਣਾ ਹੈ। ਬੜੇ ਤੁਹਾਡੇ ਸੁੱਚੇ ਵਸਤਰ ਪਾਏ ਹੋਣ, ਜਿਹਦਾ ਤੁਸੀਂ ਆਸਣ ਲਾਉਣਾ, ਜਿਹੜੀ ਤੁਸੀਂ ਚਾਦਰ ਵਿਛਾਉਣੀ ਹੈ, ਤੁਹਾਡੀ ਸੁੱਚੀ ਸਾਫ਼ ਸੁਥਰੀ ਸੰਭਵ ਹੋ ਸਕੇ ਤਾਂ ਉਹ ਚਿੱਟੇ ਰੰਗ ਦੀ ਸਾਫ਼ ਸੁਥਰੀ ਹੋਣੀ ਚਾਹੀਦੀ ਹੈ। ਗੁਰੂ ਦਾ ਵੀ ਆਸਣ ਲਾਉਣਾ ਤੇ ਤੁਸੀਂ ਆਪ ਦਾ ਆਸਣ ਲਾਉਣਾ ਹੈਗਾ, ਓਪੋਜਿਟ ਗੁਰੂ ਦਾ ਆਸਣ ਲਾਉਣਾ। ਤੇ ਜਿੱਥੇ ਗੁਰੂ ਦਾ ਆਸਣ ਲਾਓਗੇ, ਉੱਥੇ ਤੁਸੀਂ ਗੁਰੂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਸਰੂਪ ਰੱਖ ਦੇਣਾ। ਅੱਛਾ, ਜੇਕਰ ਵਾਹਿਗੁਰੂ ਜੀ ਘਰ ਦੇ ਵਿੱਚ ਸਰੂਪ ਨਹੀਂ ਹੈ ਤਾਂ ਕੋਈ ਗੱਲ ਨਹੀਂ, ਠੀਕ ਹੈ, ਤੁਸੀਂ ਮਰਿਆਦਾ ਦੇ ਨਾਲ ਤੁਸੀਂ ਅੰਤਰ ਧਿਆਨ, ਆਪਣੇ ਮਨ ਦੇ ਵਿੱਚ ਧਿਆਨ ਲੈਣਾ ਕਿ ਇਹ ਸ਼੍ਰੀ ਗੁਰੂ ਨਾਨਕ ਦੇਵ ਜੀ ਪਹਿਲੀ ਪਾਤਸ਼ਾਹੀ ਦਾ ਆਸਣ ਹੈ। ਤੁਸੀਂ ਅੱਖਾਂ ਬੰਦ ਕਰਕੇ ਆਪਣਾ ਧਿਆਨ ਲਾਉਣਾ ਹੈ ਕਿ ਸਾਹਮਣੇ ਤੁਹਾਡੇ ਜਿਹੜੇ ਆਸਣ ਤੇ ਤੁਸੀਂ ਬੈਠੇ ਹੋ, ਉਹਦੇ ਸਾਹਮਣੇ ਜਿਹੜਾ ਆਸਣ ਲੱਗਿਆ, ਉਸ ਆਸਣ ਤੇ ਗੁਰੂ ਸਾਹਿਬ ਬਿਰਾਜਮਾਨ ਹਨ। ਪਹਿਲੇ ਪਾਤਸ਼ਾਹ ਸ਼੍ਰੀ ਗੁਰੂ ਨਾਨਕ ਦੇਵ ਜੀ ਉਸ ਆਸਣ ਤੇ ਬਿਰਾਜਮਾਨ ਹਨ। ਤਾਂ ਵਾਹਿਗੁਰੂ ਜੀ ਘਰ ਦੇ ਵਿੱਚ, ਸੌਰੀ, ਜਿੱਥੇ ਤੁਸੀਂ ਆਸਣ ਲਾਇਆ, ਉਹਦੇ ਬਿਲਕੁਲ ਨਾਲ ਤੁਸੀਂ ਜਲ ਰੱਖ ਲੈਣਾ ਹੈਗਾ, ਗਲਾਸ ਦੇ ਵਿੱਚ ਰੱਖ ਸਕਦੇ ਹੋ, ਜੋ ਤੁਹਾਡੇ ਕੋਲ ਸੁੱਚਾ ਬਰਤਨ ਹੈ। ਵਾਹਿਗੁਰੂ ਜੀ, ਸੰਭਵ ਹੋ ਸਕੇ ਤਾਂ ਤੁਸੀਂ ਘਰ ਉੱਥੇ ਜੋਤ ਵੀ ਲਾ ਸਕਦੇ ਹੋ। ਜੇਕਰ ਕਿਸੇ ਸੰਗਤ ਕੋਲ ਵਾਹਿਗੁਰੂ ਜੀ ਜੋਤ ਸੰਭਵ ਨਹੀਂ ਹੈ ਤਾਂ ਵਾਹਿਗੁਰੂ ਜੀ ਕੋਈ ਗੱਲ ਨਹੀਂ, ਕਿਉਂਕਿ ਜਿੰਨੀ ਆਪਾਂ ਮਰਿਆਦਾ ਰੱਖ ਸਕਾਂਗੇ, ਆਪਾਂ ਨੂੰ ਫਲ ਓਨਾ ਜ਼ਿਆਦਾ ਮਿੱਠਾ ਮਿਲਦਾ ਹੈਗਾ। ਇੱਕ ਜਦੋਂ ਆਪਾਂ ਘਰ ਦੇ ਵਿੱਚ ਜੋਤ ਲਾਉਣੇ ਆ ਤਾਂ ਗੁਰੂ ਸਾਹਿਬਾਨ ਤੇ ਜਿੰਨੇ ਉਹਨਾਂ ਦੇ ਲਾਡਲੇ ਸਿੱਖ ਹੈ, ਸ਼ਹੀਦ ਫੌਜਾਂ ਨੇ, ਉਹ ਜੋਤ ਦੇ ਆਸੇ-ਪਾਸੇ ਉਹਨਾਂ ਦਾ ਪਹਿਰਾ ਹੋ ਜਾਂਦਾ ਹੈਗਾ। ਤਾਂ ਵਾਹਿਗੁਰੂ ਜੀ, ਇਸ ਤਰ੍ਹਾਂ ਇੱਕ ਤੁਹਾਡੀ ਸੰਗਤ ਬਣ ਜਾਏਗੀ। ਤਾਂ ਸੰਗਤ ਰੂਪ ਦੇ ਵਿੱਚ ਜਦੋਂ ਆਪਾਂ ਕਿਸੇ ਪਾਠ ਦਾ ਜਾਪ ਕਰਦੇ ਹਾਂ ਤਾਂ ਉਹਦਾ ਫਲ ਵਾਹਿਗੁਰੂ ਜੀ ਆਪਾਂ ਨੂੰ ਜ਼ਿਆਦਾ ਮਿਲਦਾ, ਉਹਦਾ ਫਲ ਜ਼ਿਆਦਾ ਮਿੱਠਾ ਮਿਲਦਾ ਹੈਗਾ ਤੇ ਜਲਦੀ ਮਿਲਦਾ ਹੈਗਾ। ਤਾਂ ਵਾਹਿਗੁਰੂ ਜੀ, ਤੁਸੀਂ ਉਸ ਤਰ੍ਹਾਂ ਆਸਣ ਲਾ ਕੇ ਅੰਤਰ ਧਿਆਨ ਕਰ ਲੈਣਾ ਹੈਗਾ, ਜਲ ਕੋਲ ਰੱਖ ਲੈਣਾ। ਅੰਤਰ ਧਿਆਨ ਹੋ ਕੇ ਤੁਸੀਂ ਸਾਹਮਣੇ ਆਸਣ ਤੇ ਤੁਸੀਂ ਮਹਿਸੂਸ ਕਰਨਾ ਕਿ ਗੁਰੂ ਸਾਹਿਬ ਬਿਰਾਜਮਾਨ ਹਨ। ਤਾਂ ਵਾਹਿਗੁਰੂ ਜੀ, ਤੁਸੀਂ ਜਪਜੀ ਸਾਹਿਬ ਦਾ ਪਾਠ ਕਰਨਾ ਹੈਗਾ। ਛੋਟੀ ਅਰਦਾਸ ਕਰਕੇ ਜਿਹੜੀ ਵੀ ਤੁਹਾਡੇ ਕੋਲ, ਜਿਹੜੀ ਵੀ ਤੁਹਾਡੀ ਮਨੋਕਾਮਨਾ ਹੈ, ਜਿਹੜੀ ਵੀ ਤੁਹਾਡੀ ਅਰਦਾਸ ਹੈ, ਉਹਦੇ ਲਈ ਤੁਸੀਂ ਵਾਹਿਗੁਰੂ ਜੀ ਛੋਟੀ ਅਰਦਾਸ ਕਰਨੀ ਹੈ। ਤੇ ਸ਼੍ਰੀ ਗੁਰੂ ਨਾਨਕ ਦੇਵ ਜੀ ਅੱਗੇ, ਗੁਰੂ ਮਹਾਰਾਜ ਅੱਗੇ ਤੁਸੀਂ ਅਰਦਾਸ ਕਰਨੀ ਹੈ, ਬੇਨਤੀ ਕਰਨੀ ਹੈ ਕਿ ਗੁਰੂ ਮਹਾਰਾਜ ਜੀ, ਆਪ ਜੀ ਦੇ ਅੰਗ ਸੰਗ ਹੋ ਕੇ ਸ਼੍ਰੀ ਜਪਜੀ ਸਾਹਿਬ ਦੇ ਪਾਠ ਸ਼ੁਰੂ ਕਰਨ ਜਾ ਰਹੇ ਹਾਂ, ਜਿਹਦੇ ਲਈ ਇਹ ਜੋ ਮੇਰੀ ਇਸ ਅਰਦਾਸ ਲਈ ਹੈ, ਤਾਂ ਵਾਹਿਗੁਰੂ ਜੀ ਆਪ ਅੰਗ ਸੰਗ ਹੋ ਕੇ ਆਪ ਮੇ ਕਿਰਪਾ ਕਰਕੇ ਤੇ ਬਾਣੀ ਦੇ ਜਾਪ ਕਰਵਾ ਲੈਣਾ, ਸੰਗਤੀ ਰੂਪ ਦੇ ਵਿੱਚ ਬਾਣੀ ਦੇ ਜਾਪ ਕਰਵਾ ਲੈਣਾ, ਆਪ ਸਾਡੇ ਤੋਂ ਸੇਵਾ ਲੈ ਲੈਣਾ। ਤਾਂ ਵਾਹਿਗੁਰੂ ਜੀ ਇਸ ਤਰ੍ਹਾਂ ਆਪਾਂ ਛੋਟੀ ਅਰਦਾਸ ਕਰਨੀ ਹੈ ਤੇ ਜਪਜੀ ਸਾਹਿਬ ਦੇ ਆਪਾਂ ਪਾਠ ਸ਼ੁਰੂ ਕਰ ਦੇਣੇ ਹੈ। ਤਾਂ ਵਾਹਿਗੁਰੂ ਜੀ ਤੁਸੀਂ ਇੱਕ ਜਪਜੀ ਸਾਹਿਬ ਦਾ ਪਾਠ ਕਰਨਾ। ਅੱਛਾ, ਜਿਹੜੀ ਦੇਗ ਉਹ ਵੀ ਕੋਲ ਸਜਾਉਣੀ ਹੈ, ਹਨਾ। ਤਾਂ ਵਾਹਿਗੁਰੂ ਜੀ ਇੱਕ ਤੁਸੀਂ ਜਪਜੀ ਸਾਹਿਬ ਦਾ ਪਾਠ ਕਰਨਾ ਹੈ। ਉਸ ਤੋਂ ਬਾਅਦ ਵਾਹਿਗੁਰੂ ਜੀ ਤੁਸੀਂ ਪੂਰੀ ਅਰਦਾਸ ਕਰਨੀ ਹੈ। ਪੂਰੀ ਅਰਦਾਸ ਕਰਕੇ ਜਿਹੜੀ ਤੁਹਾਡੀ ਮਨੋਕਾਮਨਾ ਹੈ, ਫਿਰ ਤੁਸੀਂ ਸ੍ਰੀ ਗੁਰੂ ਨਾਨਕ ਦੇਵ ਜੀ ਅੱਗੇ ਤੁਸੀਂ ਉਹ ਆਪਣੀ ਮਨੋਕਾਮਨਾ ਦੀ ਬੇਨਤੀ ਰੱਖਣੀ ਹੈ, ਅਰਦਾਸ ਕਰਨੀ ਉਹਨਾਂ ਅੱਗੇ। ਜਦੋਂ ਵਾਹਿਗੁਰੂ ਜੀ ਤੁਸੀਂ ਇਸ ਤਰ੍ਹਾਂ ਜਿਹੜੀ ਅਰਦਾਸ ਕਰੋਗੇ, ਇਸ ਤਰ੍ਹਾਂ ਤੁਸੀਂ ਪਾਠ ਕਰੋਗੇ, ਤਾਂ ਵਾਹਿਗੁਰੂ ਜੀ ਜ਼ਰੂਰ ਤੁਹਾਡੀ ਮਨੋਕਾਮਨਾ, ਜ਼ਰੂਰ ਤੁਹਾਡੀ ਅਰਦਾਸ ਪੂਰੀ ਹੋਊਗੀ। ਗੁਰੂ ਮਹਾਰਾਜ ਜ਼ਰੂਰ ਕਿਰਪਾ ਕਰਨਗੇ। ਪਰ ਗੱਲ ਫਿਰ ਉਹੀ ਆ ਜਾਂਦੀ ਹੈ ਕਿ ਤੁਹਾਡੀ ਸ਼ਰਧਾ ਹੋਣੀ ਚਾਹੀਦੀ ਹੈ, ਤੁਹਾਡੀ ਭਾਵਨਾ ਹੋਣੀ ਚਾਹੀਦੀ ਹੈ, ਤੁਹਾਨੂੰ ਵਿਸ਼ਵਾਸ ਹੋਣਾ ਚਾਹੀਦਾ ਹੈਗਾ ਗੁਰੂ ਮਹਾਰਾਜ 'ਤੇ। ਤੇ ਜਿਸ ਤਰ੍ਹਾਂ ਆਪਾਂ ਸ਼੍ਰੀ ਚੌਪਈ ਸਾਹਿਬ ਦੇ ਵਿੱਚ ਕਹਿੰਦੇ ਕਿ ਸਗਲ ਦਵਾਰ ਕੋ ਛਾੜ ਕੇ ਗਹਿਓ ਤੁਹਾਰੋ ਦਵਾਰ। ਸਗਲ ਦਵਾਰ ਵਾਹਿਗੁਰੂ ਜੀ ਤੁਸੀਂ ਗੁਰੂ ਮਹਾਰਾਜ ਨੂੰ ਕਹਿਣਾ ਕਿ ਮੈਂ ਬਹੁਤ ਸਾਰੇ ਦਵਾਰ ਛੱਡ ਕੇ ਇੱਕ ਤੇਰਾ ਦਵਾਰ ਚੁਣਿਆ, ਤੇਰੇ ਦਰ ਤੇ ਆ ਕੇ ਮੈਂ ਮੰਗਣਾ, ਤਾਂ ਤੇਰੇ ਕੋਲੋਂ ਹੀ ਲੈਣਾ। ਠੀਕ ਹੈ, ਇਸ ਤਰ੍ਹਾਂ ਤੁਸੀਂ ਅਰਦਾਸ ਕਰਨੀ ਹੈ। ਤਾਂ ਵਾਹਿਗੁਰੂ ਜੀ ਸ਼ਰਧਾ ਭਾਵਨਾ ਨਾਲ ਜ਼ਰੂਰ ਕਰਕੇ ਦੇਖਿਓ ਤੇ ਜ਼ਰੂਰ ਫਲ ਮਿਲੇਗਾ, ਜ਼ਰੂਰ ਵਾਹਿਗੁਰੂ ਦੀ ਕਿਰਪਾ ਹੋਵੇਗੀ। ਜਿਸ ਵੀ ਸੰਗਤ ਤੇ ਇਸ ਪਾਠ ਕਰਨ ਦੇ ਨਾਲ, ਇਸ ਤਰ੍ਹਾਂ ਪਾਠ ਕਰਨ ਦੇ ਨਾਲ ਜਿਸ ਵੀ ਵੀਰ ਭੈਣ ਦੀ ਸੰਗਤ ਦੀ ਅਰਦਾਸ ਪੂਰੀ ਹੁੰਦੀ ਹੈ, ਤਾਂ ਵਾਹਿਗੁਰੂ ਜੀ ਮੈਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ, ਤਾਂ ਜੋ ਕਮੈਂਟ ਪੜ੍ਹਨ ਦੇ ਨਾਲ ਇੱਕ ਮੈਨੂੰ ਵੀ ਮੋਟੀਵੇਸ਼ਨ ਮਿਲਦੀ ਹੈ ਤੇ ਜਿਹੜੀਆਂ ਦੂਜੀਆਂ ਸੰਗਤਾਂ ਕਮੈਂਟ ਪੜ੍ਹਨਗੀਆਂ ਉਹਨਾਂ ਨੂੰ ਵੀ ਮੋਟੀਵੇਸ਼ਨ ਮਿਲਦੀ ਹੈ। ਕਿਉਂਕਿ ਵਾਹਿਗੁਰੂ ਜੀ ਜਿਹੜਾ ਗ੍ਰਹਿਸਤੀ ਦੇ ਜੀਵਨ ਦੇ ਵਿੱਚ ਜੋ ਆਪਾਂ ਕੰਮ ਕਰਦੇ ਹਾਂ, ਉਹਦੇ ਲਈ ਵੀ ਆਪਾਂ ਨੂੰ ਮੋਟੀਵੇਸ਼ਨ ਦੀ ਜ਼ਰੂਰਤ ਹੁੰਦੀ ਹੈ। ਜੋ ਵੀ ਆਪਾਂ ਕੰਮ ਕਰਦੇ ਹਾਂ, ਜੋ ਆਪਣੇ ਵਿੱਚ ਕੋਈ ਸਕਿੱਲ ਹੁੰਦੀ ਹੈ, ਉਹਦੇ ਲਈ ਵੀ ਆਪਾਂ ਨੂੰ ਮੋਟੀਵੇਸ਼ਨ ਦੀ ਜ਼ਰੂਰਤ ਹੁੰਦੀ ਹੈ। ਤੇ ਪਰ ਜੋ ਆਪਾਂ ਨਾਮ ਸਿਮਰਨ ਕਰਨਾ ਵਾਹਿਗੁਰੂ ਜੀ, ਉਹਦੇ ਲਈ ਵੀ ਮੋਟੀਵੇਸ਼ਨ ਦੀ ਜ਼ਰੂਰਤ ਹੁੰਦੀ ਹੈ। ਕਿਉਂਕਿ ਇਹ ਮੈਂ ਖੁਦ ਮੇਰਾ ਅਜਮਾਇਆ, ਮੇਰਾ ਪ੍ਰੈਕਟੀਕਲ ਕੀਤਾ ਵਾ। ਕਿਉਂਕਿ ਜਦੋਂ ਮੈਂ ਕੁਛ ਦਿਨ ਬਾਹਰ ਚਲੀ ਜਾਂਦੀ ਹਾਂ ਨਾ, ਤਾਂ ਜਾਂ ਕਿਤੇ ਵਿਆਹ ਸ਼ਾਦੀ ਚਲੇ ਜਾਂਦੇ, ਦੇਖੋ ਤੁਸੀਂ ਵਿਆਹ ਸ਼ਾਦੀ ਵਿੱਚ ਤਾਂ ਇੱਕ ਨਾਮ ਸਿਮਰਨ ਵਾਲਾ ਮਾਹੌਲ ਨਹੀਂ ਹੁੰਦਾ ਉੱਥੇ, ਹੈ ਨਾ। ਜਦੋਂ ਇਸ ਤਰ੍ਹਾਂ ਮੈਂ ਬਾਹਰ ਚਲੀ ਜਾਂਦੀ ਹਾਂ ਤਾਂ ਥੋੜ੍ਹਾ ਜਿਹਾ ਨਾ ਸਿਮਰਨ ਤੋਂ ਧਿਆਨ ਹਟ ਜਾਂਦਾ ਗਾ। ਬੇਸ਼ੱਕ ਮੈਂ ਨਿਤਨੇਮ ਕਰ ਲੈਂਦੀ ਹਾਂ, ਪਰ ਨਿਤਨੇਮ ਇੱਕ ਫੋਰਮੈਲਿਟੀ ਦੀ ਤਰ੍ਹਾਂ ਹੁੰਦਾ ਗਾ ਅਤੇ ਫਿਰ ਉਸ ਤੋਂ ਬਾਅਦ ਜਦੋਂ ਮੈਂ ਘਰ ਵਿੱਚ ਵਾਪਸ ਆਉਂਦੀ ਹਾਂ ਤਾਂ ਵਾਪਸ ਮੈਨੂੰ ਇੱਦਾਂ ਮਹਿਸੂਸ ਹੁੰਦਾ ਕਿ ਗੁਰੂ ਮਹਾਰਾਜ ਨਾਲ ਨਾ ਮੇਰੀ ਥੋੜ੍ਹੀ ਜਿਹੀ ਲਗਨ ਜਿਵੇਂ ਟੁੱਟ ਗਈ ਆ। ਕਿਉਂਕਿ ਤੁਹਾਨੂੰ ਮੈਂ ਅੱਗੇ ਵੀ ਵੀਡੀਓ ਵਿੱਚ ਦੱਸਿਆ ਵਾਹਿਗੁਰੂ ਜੀ ਕਿ ਮੇਰੇ ਘਰ ਦੇ ਵਿੱਚ ਗੁਰੂ ਮਹਾਰਾਜ ਨੇ ਬਹੁਤ ਸੋਹਣੀ ਕਿਰਪਾ ਕੀਤੀ ਹੈ। ਗੁਰੂ ਮਹਾਰਾਜ ਦੀ ਕਿਰਪਾ ਸਦਕਾ ਘਰ ਦੇ ਵਿੱਚ ਹਰ ਟਾਈਮ ਬਾਣੀ ਦਾ ਜਾਪ ਹੁੰਦਾ ਰਹਿੰਦਾ। ਮੇਰੇ ਘਰ ਦੇ ਵਿੱਚ ਗੁਰੂ ਮਹਾਰਾਜ ਨੇ ਕਿਰਪਾ ਕੀਤੀ ਹੈ, ਕੀਰਤਨ, ਗੁਰੂ ਦਾ ਕੀਰਤਨ ਹਰ ਟਾਈਮ ਚੱਲਦਾ ਰਹਿੰਦਾ ਹੈਗਾ। ਤਾਂ ਉਹਦੇ ਨਾਲ ਕਥਾ ਵਿਚਾਰਾਂ ਚੱਲਦੀਆਂ ਰਹਿੰਦੀਆਂ, ਉਹਦੇ ਨਾਲ ਮੋਟੀਵੇਸ਼ਨ ਮਿਲਦਾ ਰਹਿੰਦਾ, ਗੁਰੂ ਦੇ ਨਾਲ ਧਿਆਨ ਜੁੜਿਆ ਰਹਿੰਦਾ। ਤਾਂ ਇਸ ਤਰ੍ਹਾਂ ਵਾਹਿਗੁਰੂ ਜੀ ਨਾਮ ਸਿਮਰਨ ਦੇ ਲਈ ਵੀ ਤਾਂ ਆਪਾਂ ਨੂੰ ਮੋਟੀਵੇਸ਼ਨ ਦੀ ਜ਼ਰੂਰਤ ਹੁੰਦੀ ਹੈ। ਤਾਂ ਇਸ ਲਈ ਤੁਸੀਂ ਵੱਧ ਤੋਂ ਵੱਧ ਕਥਾ ਸੁਣਿਆ ਕਰੋ, ਵੱਧ ਤੋਂ ਵੱਧ ਜੋ ਹੱਡ ਬੀਤੀਆਂ ਹੋਣ ਵਾਲੀਆਂ ਹੁੰਦੀਆਂ ਨਾ, ਜਿਵੇਂ ਅਜੋਕੇ ਸਮੇਂ ਦੇ ਵਿੱਚ ਬੜੇ ਜਾਣੇ ਇਸ ਤਰ੍ਹਾਂ ਦੇ ਵਿਚਾਰ ਕਰਦੇ ਹੈ ਕਿ ਮੂਲ ਮੰਤਰ ਦੇ ਇੰਨੇ ਜਾਪ ਕਰਨ ਦੇ ਨਾਲ, ਮੂਲ ਮੰਤਰ ਦੀ ਇੰਨੀ ਮਾਲਾ ਜਪਣ ਦੇ ਨਾਲ ਤੇ ਆਹ ਹੱਡ ਬੀਤੀ ਗ੍ਰਹਿਸਤੀ ਜੀਵਨ ਦੇ ਵਿੱਚ ਹੋਈ ਹੈ, ਇਸ ਤਰ੍ਹਾਂ ਹੋਈ ਹੈ, ਕਿਸੇ ਭੈਣ ਦੀ ਅਰਦਾਸ ਪੂਰੀ ਹੋਈ ਹੈ, ਜਿਵੇਂ ਚੁਪਹਿਰਾ ਸਾਹਿਬ ਕਰਨ ਦੇ ਨਾਲ ਬਹੁਤ ਹੱਡ ਬੀਤੀਆਂ ਹੁੰਦੀਆਂ ਨੇ, ਸ਼ਹੀਦ ਫੌਜਾਂ ਬਹੁਤ ਕਿਰਪਾ ਕਰ ਰਹੀਆਂ ਨੇ। ਤਾਂ ਵਾਹਿਗੁਰੂ ਜੀ ਉਹਨਾਂ ਹੱਡ ਬੀਤੀਆਂ ਨੂੰ ਜ਼ਰੂਰ ਸੁਣਿਆ ਕਰੋ। ਉਹਨਾਂ ਹੱਡ ਬੀਤੀਆਂ ਨੂੰ ਸੁਣ ਸੁਣ ਕੇ ਵਾਹਿਗੁਰੂ ਜੀ ਮੈਂ ਇਸ ਤੱਕ ਪਹੁੰਚੀ ਹਾਂ। ਤਾਂ ਗੁਰੂ ਮਹਾਰਾਜ ਦੇ ਨੇ ਆਪ ਦੇ ਆਪਣੇ ਚਰਨਾਂ ਦੇ ਨਾਲ ਲਾਇਆ। ਤਾਂ ਉਹਨਾਂ ਹੱਡ ਬੀਤੀਆਂ ਦੇ ਸੁਣਨ ਨਾਲ ਬਹੁਤ ਮੋਟੀਵੇਸ਼ਨ ਮਿਲਦੀ ਹੈ, ਬਹੁਤ ਆਪਣੀ ਗੁਰੂ ਮਹਾਰਾਜ ਨਾਲ ਨੇੜਤਾ ਹੁੰਦੀ ਹੈ। ਤਾਂ ਵਾਹਿਗੁਰੂ ਜੀ ਲਾਸਟ ਤੇ ਫਿਰ ਆਪਾਂ ਸੰਗਤ ਅੱਗੇ ਰਿਕੁਐਸਟ ਕਰਦੇ ਹਾਂ ਕਿ ਜਿਹੜੇ ਵੀ ਭੈਣ ਭਰਾ ਦੀ ਅਰਦਾਸ ਇਸ ਪਾਠ ਕਰਨ ਦੇ ਨਾਲ ਪੂਰੀ ਹੁੰਦੀ ਹੈ ਤਾਂ ਜ਼ਰੂਰ ਕਮੈਂਟ ਕਰਿਓ, ਤੇ ਜਿਹਦੇ ਨਾਲ ਚਲੋ ਸਾਰੇ ਭੈਣ ਭਰਾਵਾਂ ਨੂੰ ਮੋਟੀਵੇਸ਼ਨ ਮਿਲੇ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਵਿਜ਼ਿਟ ਪਹਿਲੀ ਵਾਰੀ ਕਰ ਰਹੇ ਹੋ ਤਾਂ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ, ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰਿਓ। ਤੇ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗਦੀ ਹੈ, ਲਾਸਟ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।